ਮੈਂ ਤੈਨੂੰ ਕਹਿਤਾ ਨਾ, ਨਹੀਂ ਦੇਣਾ ਤੇ ਨਹੀਂ ਦੇਣਾ।
ਪੀਲੀ ਚਾਹ ਚੂ ਤੁਸੀਂ?
ਹਾਂ, ਪੀ ਲਈ। ਗਿਆ ਨੀ ਤੂੰ?
ਬਸ ਚੱਲਿਆ ਵਾਂ, ਮੈਂ ਕਿਹਾ ਚਾਹ ਪੀ ਕੇ ਚੱਲਦਾ।
ਹਾਂ, ਚੱਲ ਵਧੀਆ ਗੱਲ ਆ। ਠੰਡ ਹੋ ਗਈ ਤੇ ਆਪਣਾ ਥੋੜਾ ਧਿਆਨ ਤੇ ਰੱਖ, ਗਲਵਜ਼ ਪਾ ਕੇ ਜਾਇਆ ਕਰ।
ਹੂੰ ਹੂੰ ਤੇ ਸ਼ਾਮ ਦੀ ਤਿਆਰੀ ਰੱਖਿਓ ਫਿਰ, ਆਪਾਂ ਟਾਈਮ ਸਿਰ ਹੀ ਜਾਣਾ ਵਾ, ਫਿਰ ਲੇਟ ਜਾਂਦੇ ਚੰਗੇ ਨਹੀਂ ਲੱਗੀਦਾ।
ਹਾਂ, ਚੱਲ ਕੋਈ ਨਹੀਂ, ਵੇਖ ਲਵਾਂਗੇ।
ਤੇ ਇੱਕ ਮੰਮੀ, ਮੈਂ ਸੋਚਦਾ ਸੀਗਾ ਕਿ ਕਿਉਂਕਿ ਵੇਖੋ ਜਾਣਾ ਵਾ, ਖਾਲੀ ਹੱਥ ਤੇ ਜਾਣਾ ਨਹੀਂ ਆ।
ਹੂੰ, ਹਾਂ ਹਾਂ।
ਮੈਂ ਸੋਚਦਾ ਸੀ ਸਾੜੀ ਦੇ ਦਈਏ ਉਹਨਾਂ ਨੂੰ, ਇਹਦੀ ਕਿਰਨ ਦੀ ਭਾਬੀ ਨੂੰ, ਅਹ ਸਾਲਗਿਰਾ ਦੀ। ਹੁਣ ਗਿਫਟ ਤੇ ਕੋਈ ਦੇਣਾ ਹੀ ਆ ਨਾ।
ਤੂੰ ਚੁੱਪ ਕੀਤਾ ਰਹਿ, ਕੋਈ ਸਾੜੀ ਸੁੜੀ ਨਹੀਂ ਦੇਣੀ। ਅਖੇ ਸਾੜੀ ਗਿਫਟ ਕਰ ਦਈਏ, ਬਿਲਕੁਲ ਨਹੀਂ ਕੋਈ ਦੇਣਾ, ਤੈਨੂੰ ਮੈਂ ਕਹਿ ਦਿੱਤਾ ਈ।
ਕੁਝ ਵੀ ਨਹੀਂ ਦੇਣਾ?
ਨਹੀਂ ਦੇਣਾ।
ਮੰਮੀ, ਮੈਨੂੰ ਤੁਹਾਡੀ ਆ ਗੱਲ ਸਮਝ ਨਹੀਂ ਲੱਗੀ ਕਿ ਆਖੇ ਚੁੱਪ ਕੀਤਾ ਰਹਿ, ਕੁਝ ਵੀ ਨਹੀਂ ਦੇਣਾ। ਇਹ ਇਤਨਾ ਬੇਇੱਜ਼ਤੀ ਕਰਾਉਣੀ ਆਪਾਂ ਯਾਰ ਖਾਲੀ ਹੱਥ ਜਾ ਕੇ ਅਗਲਿਆਂ ਕੋਲੇ?
ਮੇਰੀ ਗੱਲ ਸੁਣ, ਬੇਇੱਜ਼ਤੀ ਤਾਂ ਉਦੋਂ ਹੋਣੀ ਆ ਆ ਜਿਹੜਾ ਤੂੰ ਕਹਿਣ ਡਿਆ ਸਾੜੀ ਦੇ ਦਈਏ।
ਹੂੰ ਸਾੜੀ ਦੇ ਦਈਏ ਤੇ ਬੇਇੱਜ਼ਤੀ ਹੋ ਜਾਣੀ ਆ। ਫਿਰ ਕੀ ਕੈਸ਼ ਦੇਣਾ ਵਾ?
ਇੱਧਰ ਵੇਖ, ਆ ਵੇਖ, ਸਾੜੀ ਨਹੀਂ ਦੇਣੀ, ਉਹਦੇ ਵਾਸਤੇ ਤਾਂ ਮੈਂ ਆ ਵੇਖ ਮੁੰਦਰੀ ਬਣਾਈ ਹੋਈ ਆ।
ਅੱਛਾ। ਹੂੰ, ਓਕੇ, ਹੋਣ ਲੱਗੀ।
ਹੋਣ ਲੱਗੀ ਸਮਝ?
ਤੁਸੀਂ ਤੇ ਆਂਦੇ ਦੇਣਾ ਹੀ ਨਹੀਂ ਕੁਝ, ਚੁੱਪ ਕੀਤਾ ਰਹਿ।
ਵੇਖ ਮੇਰੀ ਗੱਲ ਸੁਣ, ਕਿਰਨ ਦੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਹੈ ਤੁਹਾਡੇ ਵਿਆਹ ਨੂੰ। ਉਹਦੀ ਮੰਮੀ ਕਿਰਨ ਨੂੰ ਤਾਂ ਗਿਫਟ ਦੇਣਾ ਹੀ ਦੇਣਾ ਕੋਈ ਨਾ ਕੋਈ, ਮੈਨੂੰ ਵੀ ਦਿੰਦੀ ਆ। ਉਹਦੀ ਭਰਜਾਈ ਕਿਰਨ ਨੂੰ ਤਾਂ ਗਿਫਟ ਦੇਣਾ ਹੀ ਦੇਣਾ, ਉਹ ਮੇਰਾ ਵੀ ਨਾਲ ਭੇਜਦੀ ਆ। ਮੇਰਾ ਕੋਈ ਠੇਕਾ ਥੋੜਾ ਲਿਆ। ਤੇ ਐਸ ਕਰਕੇ ਮੇਰਾ ਵੀ ਫਰਜ਼ ਬਣਦਾ ਕਿ ਜੇ ਉਹਨਾਂ ਦੀ ਐਨੀਵਰਸਰੀ ਆ ਤੇ ਮੈਂ ਵੀ ਉਹਨੂੰ ਵਧੀਆ ਗਿਫਟ ਦੇਵਾਂ। ਇਹ ਨਾ ਹੋਵੇ ਅਗਲਾ ਕਹਿ ਦੇਵੇ ਇਹਨੂੰ ਲੈਣ ਦੀ ਜਾਂਚ ਹੈ, ਇਹਦੀ ਸੱਸ ਨੂੰ ਕੁਝ ਨਹੀਂ ਪਤਾ ਲੱਗਾ।
ਸਹੀ ਗੱਲ, ਸਹੀ ਗੱਲ।
ਐਸ ਕਰਕੇ ਪਹਿਲਾਂ ਮੈਂ ਰਿੰਗ ਬਣਾ ਲਈ। ਮੇਰੀ ਗੱਲ ਸੁਣ ਲਾ, ਇਹ ਕਿਰਨ ਨੂੰ ਬਿਲਕੁਲ ਨਾ ਦੱਸੀ ਕਿ ਤੈਨੂੰ ਪਤਾ ਹੈ ਕਿ ਇਹ ਉਹਦੇ ਵਾਸਤੇ ਸਰਪ੍ਰਾਈਜ਼ ਰੱਖਿਆ ਹੋਇਆ ਮੈਂ, ਠੀਕ ਆ?
ਠੀਕ ਹੈ, ਮੈਂ ਨਹੀਂ ਗੱਲ ਕਰਦਾ ਤੇ ਹੁਣ ਮੈਂ ਚੱਲਦਾ ਵਾਂ।
ਐਵੇਂ ਹੀ ਅਖੇ ਸਾੜੀ ਦੇ ਦੋ, ਕਾਹਦੇ ਵਾਸਤੇ ਸਾੜੀ ਦੇਵੋ? ਰਮਾਨਾ ਚੁੱਪ ਕੇ ਬੈਠਾ ਰਹਿ। ਤੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਤੀ, ਇਹ ਨਾ ਹੋਵੇ ਕਿ ਮੇਰੇ ਤੋਂ ਚੋਰੀ ਤੂੰ ਸਾੜੀ ਦੇ ਦੇਵੇਂ। ਸਾੜੀ ਦੇ ਦੋ ਇੱਥੇ, ਜਾ ਆਪਣੇ ਕੰਮ ਤੇ ਜਾ।
ਤੂੰ ਇੱਥੇ ਕੀ ਕਰਨ ਡਈ?
ਮੈਂ ਕੁਛ ਨਹੀਂ, ਮੈਂ ਉੱਪਰੋਂ ਆਈ ਸੀਗੀ ਥੱਲੇ। ਮੇਰੀ ਇੱਕ ਮਿੰਟ ਗੱਲ ਸੁਣਿਓ।
ਚਲੋ ਆਓ। ਦੱਸ ਕਿਰਨ ਜਲਦੀ ਯਾਰ, ਮੈਂ ਲੇਟ ਹੋਣ ਡਿਆ ਵਾਂ। ਦੱਸ, ਤੇਰੀਆਂ ਗੱਲਾਂ ਨਹੀਂ ਇੱਕ ਮੁੱਕਦੀਆਂ।
ਉਹ ਮੈਂ ਇਹ ਕਹਿਣਾ ਸੀਗਾ ਕਿ ਤੁਹਾਨੂੰ ਪਤਾ ਨਾ ਆਪਾਂ ਸ਼ਾਮੀ ਜਾਣਾ ਵਾ,
ਆਹੋ ਮੈਨੂੰ ਪਤਾ।
ਤੇ ਇਸ ਕਰਕੇ ਨਾ ਸ਼ਾਮੀ ਛੇਤੀ ਆ ਜਿਓ, ਫਿਰ ਛੇਤੀ ਚੱਲ ਜਾਵਾਂਗੇ ਆਪਾਂ। ਫਿਰ ਪਾਰਟੀ ਇੰਜੋਏ ਕਰਨ ਦਾ ਮਜ਼ਾ ਹੀ ਨਹੀਂ ਆਉਣਾ ਜੇ ਆਪਾਂ ਲੇਟ ਜਾਵਾਂਗੇ। ਤੇ
ਆਹੋ ਕੋਈ ਨਹੀਂ, ਉਹ ਆਪਾਂ ਕਰ ਲਾਂਗੇ। ਆਹ ਹੂੰ
ਤੇ ਮੇਰੀ ਗੱਲ ਸੁਣੋ, ਮੈਂ ਗਿਫਟ ਸੋਚਣ ਦੀ ਸੀਗੀ, ਗਿਫਟ ਕੀ ਦੇਈਏ ਉਹਨਾਂ ਨੂੰ ਜਾਂ ਗਿਫਟ ਲੈ ਲੈ ਆਈਏ ਜਾ ਕੇ?
ਮੇਰੇ ਕੋਲ ਨਹੀਂ ਟਾਈਮ ਹੈਗਾ, ਠੀਕ ਹੈ? ਤੂੰ ਨਾ ਇਹ ਨਾਲੇ ਮਸਲਾ ਹੈਗਾ ਗਿਫਟਾਂ ਗੁਫਟਾਂ ਦਾ ਤੇਰਾ, ਇਹ ਤੂੰ ਸੋਚ ਕੀ ਕਰਨਾ ਕੀ ਨਹੀਂ ਕਰਨਾ, ਮੈਨੂੰ ਇਹਨਾਂ ਗੱਲਾਂ 'ਚ ਨਾ ਇਨਵੋਲਵ ਕਰ, ਠੀਕ ਹੈ? ਤੇ ਬਾਕੀ ਮੈਂ ਨਾ ਦੋ ਕੁ ਘੰਟਿਆਂ ਤੱਕ ਆ ਜਾਣਾ ਈ, ਤੇ ਤੁਸੀਂ ਤਿਆਰੀ ਰੱਖਿਓ ਆਪਣੀ, ਮੰਮੀ ਨੂੰ ਵੀ ਕਹਿ ਛੱਡੀ।
ਮਸਲਾ ਮੈਂ ਕਿਤਨਾ ਜਾਵਾਂ? ਜੇ ਇਹ ਮੇਰੇ ਨਾਲ ਚੱਲ ਜਾਂਦੇ ਤੇ ਪ੍ਰੋਬਲਮ ਹੀ ਕੀ ਸੀ? ਤੇ ਬਾਕੀ ਮੰਮੀ ਨੇ ਤੇ ਮਨਾ ਹੀ ਕਰ ਦਿੱਤਾ ਵਾ, ਮੈਂ ਕੀ ਕਰਾਂ ਹੁਣ? ਮੈਨੂੰ ਮੰਮੀ ਤੋਂ ਇਹ ਉਮੀਦ ਬਿਲਕੁਲ ਵੀ ਨਹੀਂ ਸੀ ਕਿ ਮੰਮੀ ਇਸ ਤਰ੍ਹਾਂ ਕਹਿਣਗੇ ਕਿ ਕੁਛ ਵੀ ਨਹੀਂ ਦੇਣਾ ਪੇਕਿਆਂ ਨੂੰ। ਉਹ ਮੇਰੇ ਪੇਕੇ ਤੇ ਜਦੋਂ ਵੀ ਮੈਂ ਜਾਂਦੀ ਆ, ਮੇਰੇ ਲਈ ਗਿਫਟ ਤੇ ਭੇਜਦੇ ਭੇਜਦੇ ਆ ਉਹ ਮੰਮੀ ਲਈ ਸਪੈਸ਼ਲ। ਤੇ ਮੇਰੀ ਭਾਬੀ ਉਹ ਕਿੰਨਾ ਮੰਮੀ ਦਾ ਕਰਦੇ ਆ। ਮੈਂ ਤੇ ਜਦੋਂ ਵੀ ਜਾਵਾਂ ਇਹੋ ਹੀ ਕਹਿਣਗੇ ਕਿ ਆਹ ਲੈ ਜਾ, ਆਂਟੀ ਜੀ ਨੂੰ ਆਹ ਬੜਾ ਪਸੰਦ ਹੋਣਾ, ਤੂੰ ਆਹ ਲੈ ਜਾ। ਮੰਮੀ ਨੂੰ ਵੀ ਤੇ ਇਹ ਸਾਰੀਆਂ ਗੱਲਾਂ ਦਾ ਪਤਾ ਵਾ ਕਿ ਕਿੰਨਾ ਕਰਦੇ ਆ ਇਹਨਾਂ ਦੇ ਨਾਲ, ਪਰ ਮੰਮੀ ਨੇ ਮੁੱਲ ਨਹੀਂ ਪਾਇਆ ਉਹਨਾਂ ਦੀ ਗੱਲਾਂ ਦਾ। ਮੈਨੂੰ ਇਹ ਉਮੀਦ ਨਹੀਂ ਸੀ। ਮੈਂ ਤੇ ਸੋਚਿਆ ਸੀਗਾ ਕਿ ਮੰਮੀ ਕਹਿਣਗੇ ਹਾਂ ਹਾਂ ਸਾੜੀ ਦੀ ਕਿਹੜੀ ਗੱਲ ਆ, ਲੈ ਜਾ, ਪਰ ਇਹਨਾਂ ਨੇ ਤੇ ਕੋਰੀ ਨਾ ਕਰ ਦਿੱਤੀ। ਤੇ ਇਹੋ ਹੀ ਗੱਲਾਂ ਜੇ ਮੇਰੇ ਪੇਕਿਆਂ ਨੂੰ ਪਤਾ ਲੱਗੀਆਂ, ਉਹਨਾਂ ਨੂੰ ਕਿੰਨਾ ਦੁੱਖ ਹੋਊਗਾ, ਕੀ ਸੋਚਣਗੇ ਇਹਨਾਂ ਬਾਰੇ ਉਹ।
ਮੰਮੀ, ਇੱਥੇ ਬੈਠੇ ਤੁਸੀਂ?
ਅਮ, ਵੈਸੇ।
ਵੈਸੇ ਹੀ?
ਕੋਈ ਚਾਹ ਪਾਣੀ ਪਿਆ ਦੋ।
ਹਾਂਜੀ ਹਾਂਜੀ, ਚਾਹ ਤੇ ਮੈਂ ਬਣਾ ਲੈਂਦੀ ਆ। ਮੈਂ ਕਿਹਾ ਸ਼ਾਇਦ ਤੁਹਾਨੂੰ ਕੋਈ ਕੰਮ ਹੋਏਗਾ ਮੇਰੇ ਨਾਲ।
ਕੰਮ? ਹਾਂ, ਚੇਤਾ ਆ ਗਿਆ।
ਹਾਂਜੀ।
ਚੰਗੇ ਵੇਲੇ ਚੇਤਾ ਕਰਵਾਤਾ ਹੈ। ਇਸ ਤਰ੍ਹਾਂ ਹੈ ਕਿ ਹੁਣ ਜਿਹੜੀ ਤੂੰ ਰੋਟੀ ਬਣਾਣੀ ਹੈ ਨਾ, ਉਹ ਮੇਰੇ ਵਾਸਤੇ ਨਾ ਮੂਲੀ ਵਾਲੀ ਬਣਾਵੀਂ। ਮੈਂ ਮੂਲੀਆਂ ਲੈ ਲਈਆਂ ਸੀ ਸਵੇਰੇ, ਭਾਈ ਆਇਆ, ਚੇਤਾ ਆ ਗਿਆ। ਸਹੀ ਗੱਲ ਹੈ।
ਹੋਰ ਕੋਈ ਕੰਮ ਨਹੀਂ?
ਹੋਰ ਕੰਮ ਕੱਪੜੇ ਪ੍ਰੈਸ ਵਾਲੇ ਸੀ, ਉਹ ਆਪ ਹੀ ਆ ਕੇ ਲੈ ਗਿਆ।
ਤੁਹਾਨੂੰ ਤੇ ਪਤਾ ਹੀ ਆਪਾਂ ਸ਼ਾਮੀ ਜਾਣਾ।
ਹਾਂ ਹਾਂ, ਤੇਰੀ ਭਰਜਾਈ ਦੀ ਐਨੀਵਰਸਰੀ ਆ, ਮੈਨੂੰ ਪਤਾ ਹੈਗਾ।
ਹਾਂਜੀ, ਤੁਹਾਡੀ ਹੋ ਗਈ ਸੀ ਗੱਲ ਉਹਨਾਂ ਨਾਲ?
ਹਾਂ, ਗੋਲਡੀ ਨੇ ਮੇਰੀ ਸਵੇਰੇ ਗੱਲ ਕਰਵਾਤੀ ਸੀ। ਮੈਂ ਤੇਰੀ ਮੰਮੀ ਨੂੰ ਵੀ ਵਧਾਈ ਦਿੱਤੀ ਸੀ ਤੇ ਤੇਰੀ ਭਰਜਾਈ ਨੂੰ ਵੀ ਦੇ ਦਿੱਤੀ ਸੀ।
ਅੱਛਾ।
ਹੋਰ ਕੁਝ?
ਨਹੀਂ ਨਹੀਂ ਮੰਮੀ।
ਹਾਂ ਹਾਂ, ਬੋਲ।
ਤੁਹਾਨੂੰ ਪਤਾ ਤੇ ਹੈ ਐਨੀਵਰਸਰੀ ਤੇ ਜਾਣਾ ਵਾ ਸ਼ਾਮੀ, ਤੇ ਉਹਨਾਂ ਨੂੰ ਕੋਈ ਗਿਫਟ ਨਹੀਂ ਦੇਣਾ?
ਹਾਂ। ਵੇਖ ਪੁੱਤਰ, ਇਹ ਤੁਹਾਡਾ ਦੋਵਾਂ ਦਾ ਮਸਲਾ ਮੀਆਂ ਬੀਬੀ ਦਾ, ਤੁਸੀਂ ਵੇਖ ਲਓ ਜੋ ਤੁਹਾਨੂੰ ਠੀਕ ਲੱਗਦਾ ਕਰ ਲਵੋ। ਮੈਨੂੰ ਨਹੀਂ ਇਹਦੇ ਬਾਰੇ ਕੁਝ ਵੀ ਪਤਾ। ਜਿਤਨਾ ਤੈਨੂੰ ਕਹਿੰਦਾ ਉਤਨਾ ਕਰ ਲਾ। ਜਾ ਚਾਹ ਬਣਾ ਕੇ ਦੇ। ਹੋ ਸਕਿਆ ਤੇ ਮੇਰੇ ਵਾਸਤੇ ਨਾਲ ਪਰੌਂਠੀ ਵੀ ਬਣਾ ਦੇਵੇਂ।
ਠੀਕ ਆ ਮੰਮੀ।
ਚ- ਚਲੀਏ ਫਿਰ, ਲੇਟ ਹੋਣ ਡਏ ਆ ਹਨਾ। ਅੱਗੇ ਮੈਂ ਜਾਣਾ ਸੀਗਾ ਤੇ ਮੈਂ ਕਿਹਾ ਚਲੋ ਆ ਚਲੀਏ ਯਾਰ। ਹੈਲੋ, ਕਿੱਥੇ ਗਵਾਚੀ ਆ? ਜਾਣਾ ਨਹੀਂ ਹੈ?
ਕੁਛ ਨਹੀਂ, ਜਾਣਾ ਤੇ ਹੈਗਾ ਵਾ।
ਚੱਲ ਚਲੀਏ। ਮੰਮੀ ਕਿੱਥੇ ਆ? ਮੰਮੀ ਤਿਆਰ ਨਹੀਂ ਹੋਏ ਹਲੇ ਤੱਕ? ਮੰਮੀ ਆਵੇ, ਮੈਂ ਮੰਮੀ ਨੂੰ ਵੇਖ ਜਿੱਥੇ ਛੱਡ ਕੇ ਗਿਆ ਹਾਂ, ਮੰਮੀ ਉੱਥੇ ਦੇ ਉੱਥੇ ਹੀ ਹੋ, ਹਿੱਲੇ ਨਹੀਂ ਉਦੋਂ ਦੇ। ਤੂੰ ਵੀ ਉਤਰਾ ਹੀ ਬੈਠੀ, ਮੰਮੀ ਵੀ ਉਤਰਾ ਹੀ ਬੈਠੇ ਆ। ਚਲਾ ਮੰਮੀ ਨੂੰ ਕਹਿ ਤਿਆਰੀ ਕਰੋ।
ਮੰਮੀ, ਤੁਸੀਂ ਹਲੇ ਤੱਕ ਤਿਆਰ ਹੀ ਨਹੀਂ ਹੋਏ ਯਾਰ। ਚਲੋ ਛੇਤੀ ਕਰੋ, ਛੇਤੀ, ਜਲਦੀ ਕਰੋ ਯਾਰ।
ਮੰਮੀ, ਜਾਣਾ ਨਹੀਂ ਹੈ ਤੁਸੀਂ? ਰੈਡੀ ਕਿਉਂ ਨਹੀਂ ਹੋਏ? ਤੁਸੀਂ ਤੇ ਕਹਿੰਦੇ ਸੀਗੇ ਮੈਂ ਨਾਲ ਹੀ ਰੈਡੀ ਹੋ ਜਾਣਾ ਵਾ। ਟਾਈਮ ਵੇਖੋ ਕਿੰਨਾ ਹੋ ਗਿਆ ਵਾ।
ਮੰਮੀ, ਬੋਲਣ ਨਹੀਂ ਡਏ ਤੁਸੀਂ ਕੁਝ, ਤੁਹਾਨੂੰ ਪੁੱਛਣ ਡਈ ਕੁਝ।
ਅਮ, ਇਸ ਤਰ੍ਹਾਂ ਮੈਂ ਨਹੀਂ ਜਾਣਾ ਹੈਗਾ।
ਨਹੀਂ ਜਾਣਾ? ਕਿਉਂ?
ਹਾਂ, ਨਹੀਂ ਜਾਣਾ। ਵੇਖੋ ਬਾਹਰ ਠੰਡ ਕਿੰਨੀ ਹੋਈ ਆ, ਮੇਰੀਆਂ ਲੱਤਾਂ ਦਰਦ ਹੋਣ ਲੱਗ ਪੈਂਦੀਆਂ, ਤੇ ਤੁਸੀਂ ਤਾਂ ਕਰ ਦੇਣਾ ਹਨੇਰਾ, ਤੇ ਨਾਲੇ ਅਗਲਿਆਂ ਨੇ ਰਾਤ ਦਾ ਫੰਕਸ਼ਨ ਰੱਖਿਆ ਹੋਇਆ। ਤੇ ਮੇਰੀ ਗੱਲ ਸੁਣ ਲਓ ਇੱਕ ਹੋਰ, ਜੇ ਬਹੁਤਾ ਹਨੇਰਾ ਹੋ ਗਿਆ ਨਾ, ਤੁਸੀਂ ਰਾਤ ਰਹਿ ਪਿਓ, ਜੇ ਟਾਈਮ ਨਾਲ ਫ੍ਰੀ ਹੋ ਗਏ ਫੇਰ ਭਾਵੇਂ ਆ ਜਿਓ ਤੁਸੀਂ।
ਤੇ ਤੁਸੀਂ ਇਕੱਲੇ ਹੀ ਰਹੋਗੇ ਘਰ?
ਲੈ, ਕੱਲੀ ਕਿਉਂ ਆ, ਤੁਹਾਡੇ ਪਾਪਾ ਨਾਲ।
ਪਰ ਮੰਮੀ, ਜਾਣਾ ਕਿਉਂ ਨਹੀਂ ਆ? ਉਹਨਾਂ ਨੇ ਤੇ ਤੁਹਾਨੂੰ ਵੀ ਤੇ ਪਹਿਲਾਂ ਹੀ ਕਿਹਾ ਸੀਗਾ। ਮੈਂ ਤੇ ਕਹਿੰਦੀ ਆ ਇਕੱਠੇ ਹੀ ਚੱਲ ਪੈਨੇ ਆ ਤੇ ਆ ਜਾਂਗੇ ਇਕੱਠੇ ਹੀ ਫਿਰ।
ਮੇਰੀ ਗੱਲ ਸੁਣ ਕੁੜੀਏ, ਤੁਸੀਂ ਨਾ ਜਾਓ ਜਾਓ, ਤੁਸੀਂ ਤਿਆਰ ਹੋਵੋ ਤੇ ਮੈਂ ਘਰੇ ਰਹਿੰਦੀ ਆ। ਤੇ ਦੂਜੀ ਗੱਲ, ਤੁਸੀਂ ਚੱਲੇ ਜੇ ਐਨੀਵਰਸਰੀ ਤੇ, ਤੇ ਕੁਝ ਲਿਆਂਦਾ ਨਹੀਂ?
ਉਹ ਮੰਮੀ, ਕਿਸੇ ਨੇ ਕਿਹਾ ਹੀ ਨਹੀਂ ਮੈਨੂੰ ਲੈ ਕੇ ਆਉਣ ਨੂੰ, ਤਾਂ ਕਰਕੇ ਮੈਂ ਲੈ ਕੇ ਹੀ ਨਹੀਂ ਆਈ ਕੁਛ ਵੀ।
ਇਹਨੂੰ ਨਹੀਂ ਕਿਸੇ ਨੇ ਕਿਹਾ ਕੁਝ ਲੈ ਕੇ ਜਾਣਾ ਮੰਮੀ, ਖਾਲੀ ਹੱਥ ਹੀ ਜਾਣਾ ਵਾ। ਤਾਂ ਧੀਆਂ ਨੂੰ ਕੋ ਅਗਲੇ ਲਿੰਦੇ ਥੋੜੀ ਆ, ਦਿੰਦੇ ਹੀ ਆ, ਤੇ ਇਸ ਕਰਕੇ ਇਸ ਤਰ੍ਹਾਂ ਹੀ ਜਾਣਾ ਵਾ, ਠੀਕ ਹੈ ਨਾ? ਕੀ ਹੋਇਆ ਵਾ?
ਚੱਲ ਵੇ, ਆ ਲੈ ਫੜ ਪੁੱਤਰ।
ਖਾਲੀ ਹੱਥ ਜਾਣਾ ਹੀ ਆ, ਡੱਬੀ ਲੈ ਜੀ ਖਾਲੀ ਇੱਕ।
ਆ ਕੀ
ਹਾਂ, ਆ ਲੈ ਫੜ, ਆ ਲੈ।
ਗੋਲਡ?
ਹਾਂ, ਤੇ ਸ਼ਦੈਣੇ ਜੀ, ਤੂੰ ਕੀ ਕਹਿਣ ਡਈ ਸੀ?
ਆ ਕੀ?
ਅਖੇ ਜੀ ਸਾੜੀ ਦੇਣੀ ਆ। ਮੈਨੂੰ ਜਦੋਂ ਇਹਨੇ ਥੱਲੇ ਆ ਕੇ ਕਿਹਾ ਨਾ ਕਿ ਕਿਰਨ ਕਹਿੰਦੀ ਅਖੇ ਕੋਈ ਸਾੜੀ ਦੇ ਦਈਏ, ਸਾੜੀ ਦਿੰਦੇ ਚੰਗੇ ਲੱਗੀ ਤਾਂ ਕੁੜੀਏ।
ਮੰਮੀ, ਮੈਂ ਇਹਦੇ ਨਾਲ, ਕਿਉਂਕਿ ਇਹ ਤੇ ਚੱਲ ਜਾਣਾ ਇਹਦੀ ਭਾਬੀ ਕੋ, ਤੇ ਭਰਾ ਨੂੰ ਕੀ ਦੇਣਾ, ਉਹਦੇ ਵਾਸਤੇ ਮੈਂ ਬਲੇਜ਼ਰ ਖਰੀਦ ਲਿਆਂਦਾ ਵਾ।
ਖਰੀਦ ਲਿਆ?
ਹਾਂ।
ਬੜਾ ਵਧੀਆ ਕੀਤਾ।
ਪਰ ਮੰਮੀ, ਗੋਲਡ ਮਹਿੰਗਾ ਨਹੀਂ?
ਗੋਲਡ ਮਹਿੰਗਾ ਨਹੀਂ ਪੁੱਤ, ਜਿੰਨਾ ਪਿਆਰ ਤੇਰੇ ਪੇਕੇ ਮੈਨੂੰ ਦਿੰਦੇ ਆ, ਜਿੰਨਾ ਸਤਿਕਾਰ ਮੈਨੂੰ ਦਿੰਦੇ ਆ, ਉਸ ਸਤਿਕਾਰ ਦੇ ਅੱਗੇ ਇਹਦੀ ਕੀਮਤ ਕੁਝ ਵੀ ਨਹੀਂ ਪੁੱਤ।
ਤੇ ਤੁਸੀਂ ਇਹਨਾਂ ਨੂੰ ਕਹਿੰਦੇ ਕਿ ਕੁਛ ਵੀ ਨਹੀਂ ਦੇਣਾ।
ਤੇ ਆਹੋ, ਤੇ ਮੈਂ ਤਾਂ ਸਹੀ ਕਿਹਾ ਸੀ ਕਿ ਉਹ ਕੁਝ ਨਹੀਂ ਦੇਣਾ ਜੋ ਕੋਈ ਤੂੰ ਕਹਿਣ ਡਈ ਸੀ। ਉਹਨਾਂ ਦੇ ਅਸਲੀ ਹੱਕ, ਹਾਂ, ਅਸਲੀ ਹੱਕਦਾਰ ਇਹਨਾਂ ਚੀਜ਼ਾਂ ਦੇ ਉਹ।
ਮੰਮੀ ਆਂਦੇ ਸੀ ਸਾੜੀ ਨਹੀਂ ਦੇਣੀ, ਸਾੜੀ ਨਹੀਂ ਦੇਣੀ, ਸਾੜੀ ਨਾ ਮਤਲਬ ਕਿ ਵਧੀਆ ਨਹੀਂ ਲੱਗਦਾ ਕੱਲਾ ਸਾੜੀ ਦੇਣਾ। ਦੇਣੀ ਹੈ ਚੀਜ਼ ਤੇ ਚੰਗੀ ਦਵੋ, ਸਿਰਫ ਲੈਣ ਦੀ ਜਾਂਚ ਨਾ ਰੱਖੋ, ਦੇਣ ਦੀ ਵੀ ਜਾਂਚ ਸਿੱਖੋ।
ਵੇਖ ਕਿਰਨ, ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਕਿ ਹਰ ਵਾਰੀ ਮੈਨੂੰ ਕੁਝ ਨਾ ਕੁਝ ਦੇਣਾ। ਉਹ ਤੈਨੂੰ ਦਿੰਦੇ ਨੇ, ਬੜੀ ਵਧੀਆ ਗੱਲ ਆ, ਪਰ ਤੇਰੇ ਨਾਲ ਨਾਲ ਮੇਰਾ ਵੀ ਸਤਿਕਾਰ ਕਰਦੇ ਨੇ। ਤੇਰੀ ਭਰਜਾਈ ਨੂੰ ਕੀ ਜ਼ਰੂਰਤ ਪਈ ਹੈ? ਤੇਰੀ ਭਰਜਾਈ ਜਿਹੜੀ ਤੈਨੂੰ ਚੀਜ਼ ਦਿੰਦੀ ਹੈ ਨਾ, ਮੈਨੂੰ ਵੀ ਦਿੰਦੀ ਹੈ। ਐਸ ਕਰਕੇ ਪੁੱਤਰ, ਇਹ ਮੇਰਾ ਫਰਜ਼ ਬਣਦਾ ਸੀ ਕਿ ਜੇ ਮੈਨੂੰ ਇੰਨਾ ਪਿਆਰ ਕਰਦੇ ਆ, ਉਹ ਪਿਆਰ ਦੇ ਬਦਲੇ ਮੈਂ ਉਹ ਤਾਂ ਨਹੀਂ ਦੇ ਸਕਦੀ, ਪਰ ਇੱਕ ਛੋਟਾ ਜਿਹਾ ਗਿਫਟ ਤੇ ਦੇ ਸਕਦੀ ਆ ਨਾ।
ਮੰਮੀ, ਮੈਨੂੰ ਤੇ ਇੱਕ ਬਹੁਤ ਵੱਡੀ ਗਲਤਫਹਿਮੀ ਹੋ ਚੱਲੀ ਸੀ। ਮੈਂ ਤੇ ਇਹ ਸੋਚਿਆ ਕਿ ਤੁਸੀਂ ਸ਼ਾਇਦ ਕੁਝ ਦੇਣਾ ਹੀ ਨਹੀਂ ਚਾਹੁੰਦੇ, ਇਸ ਕਰਕੇ ਤੁਸੀਂ ਇਹਨਾਂ ਨੂੰ ਕਹਿੰਦੇ ਸੀਗੇ ਕਿ ਨਹੀਂ ਦੇਣਾ ਕੁਛ ਵੀ, ਸਾੜੀ ਨਹੀਂ ਦੇਣੀ। ਮੈਂ ਸੋਚਿਆ ਸ਼ਾਇਦ ਤੁਸੀਂ ਕੁਛ ਵੀ ਨਹੀਂ ਦੇਣਾ। ਮੈਂ ਪਤਾ ਨਹੀਂ ਕੀ ਕੁਛ ਸੋਚ ਕੇ ਬੈਠੀ ਸੀਗੀ। ਮੈਨੂੰ ਕੀ ਪਤਾ ਸੀ ਤੁਸੀਂ ਇਹ ਪਲਾਨ ਕਰਕੇ ਬੈਠੇ ਹੋਏ ਜੇ। Thank you so much. ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਆਪਾਂ ਸਟੋਰੀ ਬਣਾਈ ਗਈ ਆ ਇੱਕ ਛੋਟੀ ਜਿਹੀ ਮਿਸ ਅੰਡਰਸਟੈਂਡਿੰਗ ਦੇ ਉੱਤੇ, ਜਿਹੜੀ ਕਿ ਕਿਸੇ ਨੂੰ ਵੀ ਹੋ ਸਕਦੀ ਆ। ਇਹਦੇ ਵਿੱਚ ਨੂੰਹ ਨੂੰ ਹੋਈ ਆ। ਉਹਨੂੰ ਇਤਨਾ ਲੱਗਾ ਕਿ ਜਿਹੜੇ ਉਹਦੇ ਸੱਸ ਆ, ਉਹਦਾ ਸਹੁਰਾ ਪਰਿਵਾਰ ਹੈਗਾ ਵਾ, ਉਹ ਬਿਲਕੁਲ ਵੀ ਉਹਦੇ ਪੇਕਿਆਂ ਦੀ ਕੇਅਰ ਨਹੀਂ ਕਰਦਾ। ਕੇਅਰ ਮਤਲਬ ਕਿ ਪੇਕਿਆਂ ਨੂੰ ਪੁੱਛਦਾ ਨਹੀਂ ਆ। ਇਸ ਕਰਕੇ ਉਹਦੇ ਦਿਮਾਗ 'ਚ ਬੜੀਆਂ ਮਨ ਘੜਤ ਕਹਾਣੀਆਂ ਪੈਦਾ ਹੋ ਗਈਆਂ, ਲੈ ਮੇਰੇ ਪੇਕਿਆਂ ਨੇ ਇਹਨਾਂ ਦੇ ਲਈ ਇੰਨਾ ਕੀਤਾ ਤੇ ਇਹ ਕੀ ਇੱਕ ਐਨੀਵਰਸਰੀ ਤੇ ਇੱਕ ਸਾੜੀ ਨਹੀਂ ਗਿਫਟ ਕਰ ਸਕਦੇ ਸੀਗੇ।
ਅੱਛਾ ਕਿਰਨ, ਇਹਦੇ ਵਿੱਚ ਤੇ ਮੈਂ ਸੋਚ ਲਿਆ, ਤੇ ਵਾਕਈ ਸੱਚਮੁੱਚ ਜਿਹੜੇ ਨੂੰਹਾਂ ਦੇ ਪੇਕੇ ਕਰਕੇ ਜਾਂਦੇ ਆ ਤੇ ਅੱਗੋਂ ਸਹੁਰੇ ਨਹੀਂ ਇਹ ਸੋਚਦੇ, ਫਿਰ ਤਾਂ ਨੂੰਹਾਂ ਨੂੰ ਦੁੱਖ ਹੁੰਦਾ ਹੀ ਆ ਨਾ ਪੁੱਤ।
ਹੂੰ ਹੂੰ ਫੇਰ ਤੇ ਹੁੰਦਾ ਹੀ ਆ।
ਤੇ ਇਹ ਸਟੋਰੀ ਬੇਸਿਕਲੀ ਇੱਕ ਮਿਸ ਅੰਡਰਸਟੈਂਡਿੰਗ ਤੇ ਬਣਾਈ ਗਈ ਆ। ਇਹ ਇੱਕ ਨੂੰਹ ਨੂੰ ਹੋਈ ਆ, ਬਾਕੀ ਇਹ 'ਚ ਕਿੰਨੇ ਕਰੈਕਟਰ ਹੋ ਸਕਦੇ ਆ। ਇਹ ਰੀ- ਅਹ ਮਤਲਬ ਕਿ ਕਾਫੀ ਕਾਫੀ ਜਣੇ ਨਾ ਵਾਪਰੀ ਵੀ ਹੋਣੀ ਆ ਕਿ ਮਾਈਂਡ ਦੇ ਵਿੱਚ ਅਲੱਗ ਹੀ ਧਾਰਨਾ ਬਣਾ ਲੈਂਦੇ ਕਿ ਇਹ ਮੇਰੇ ਬਾਰੇ ਇਤਨਾ ਸੋਚਦਾ, ਪਰ ਰੀਅਲ 'ਚ ਉਤਨਾ ਦਾ ਹੁੰਦਾ ਨਹੀਂ ਆ ਕੁਛ ਵੀ।
ਬਿਲਕੁਲ ਹਾਂ, ਨਹੀਂ ਹੁੰਦਾ ਹੁੰਦਾ।
ਤੇ ਤੁਸੀਂ ਸਾਰੇ ਜਣੇ ਸਾਨੂੰ ਦੱਸਿਓ ਕਿ ਕਿਵੇਂ ਦੀ ਤੁਹਾਨੂੰ ਸਟੋਰੀ ਲੱਗੀ, ਤੇ ਨਿਊ ਸੀਰੀਜ਼ ਜਲਦੀ ਆਪਾਂ ਲੈ ਕੇ ਆਵਾਂਗੇ, ਬਟ ਹਜੇ ਤੁਸੀਂ ਆ ਛੋਟੀਆਂ ਛੋਟੀਆਂ ਇੰਜੋਏ ਕਰੋ। ਤੇ ਹੁਣ ਰਹਿ ਗਈ ਗੱਲ ਮੇਰੀ ਧੀ ਦੀ, ਉਹਦੇ ਵਿੱਚ ਕਾਫੀ ਜਣੇ ਨੇ ਪੋਜ਼ਿਟਿਵ ਕਿਹਾ, ਕਾਫੀ ਜਣੇ ਨੇ ਨੈਗੇਟਿਵ ਕਿਹਾ ਕਿ ਲੈ ਇਸ ਤਰ੍ਹਾਂ ਤੇ ਹੋ ਨਹੀਂ ਸਕਦਾ, ਇਹ ਤੇ ਨਹੀਂ ਹੁੰਦਾ। ਤੇ ਕਈਆਂ ਨੇ ਕਿਹਾ ਕਿ ਬਿਲਕੁਲ ਬਾਕਮਾਲ ਸਟੋਰੀ ਸੀਗੀ, ਸਾਰਿਆਂ ਦੀ ਐਕਟਿੰਗ ਬਹੁਤ ਇਮੋਸ਼ਨ ਸੀਗੇ ਸਟੋਰੀ ਦੇ ਵਿੱਚ, ਮਤਲਬ ਕਿ ਸਾਰਾ ਕੁਝ ਇੱਕ ਸਟੋਰੀ ਦੇ ਵਿੱਚ ਉਹਨਾਂ ਨੂੰ ਮਿਲ ਗਿਆ।
ਅੱਛਾ, ਜਿਨ੍ਹਾਂ ਨੇ ਕਿਰਨ ਪੋਜ਼ਿਟਿਵ ਤਾਂ ਉਹਨਾਂ ਨੇ ਕੀਤੇ ਹੀ ਕੀਤੇ, ਕਈਆਂ ਨੇ ਕਈਆਂ ਨੇ ਨੈਗੇਟਿਵ ਕਮੈਂਟ ਵੀ ਕੀਤੇ ਆ, ਤੇ ਪਰ ਉਹਨਾਂ ਦੇ ਜਵਾਬ ਹੈ, ਕਿਉਂਕਿ ਨੈਗੇਟਿਵ ਜਿਹੜੇ ਕਰਦੇ ਨਾ ਉਹ ਫਿਰ ਕਹਿੰਦੇ ਤੁਸੀਂ ਨੈਗੇਟਿਵ ਕਮੈਂਟ ਨਹੀਂ ਜੀ ਦੱਸਦੇ।
ਹੂੰ
ਇਹਦੇ ਵਿੱਚ ਇਹ ਦੱਸਣਾ ਚਾਹੁੰਦੇ ਆ ਕਿ ਤੁਸੀਂ ਮਾਫ ਕਰਨਾ ਗਲਤ ਜੇ, ਇਹ ਸਿਰਫ ਸਟੋਰੀ ਨੂੰ ਵੇਖ ਕੇ ਤੁਸੀਂ ਕਹਿੰਦੇ, ਆਪਾਂ ਰੀਅਲ ਲਾਈਫ ਵਿੱਚ ਵੇਖੀਏ ਕਿਸੇ ਨੂੰ ਭੈਣ ਬਣਾਉਂਦੇ ਆ, ਕਿਸੇ ਨੂੰ ਭਰਾ ਬਣਾਉਂਦੇ, ਕਿਸੇ ਨੂੰ ਚਾਚੀ ਬਣਾਉਂਦੇ, ਕਿਸੇ ਨੂੰ ਤਾਈ ਬਣਾਉਂਦੇ ਆ, ਜਦੋਂ ਉਹ ਧੋਖਾ ਦੇ ਕੇ ਜਾਂਦੇ ਨੇ। ਸਾਰੇ ਨਹੀਂ ਧੋਖਾ ਦਿੰਦੇ ਜੀ, ਸਾਰੇ ਬਿਲਕੁਲ, ਕੁਝ ਲੋਕ ਜਿਹੜੇ ਧੋਖਾ ਦਿੰਦੇ ਤੇ ਫਿਰ ਉਸ ਵਕਤ ਦਿਲ ਤੇ ਸੱਟ ਲੱਗਦੀ ਹੈ ਨਾ, ਫਿਰ ਇਨਸਾਨ ਨੂੰ ਰਿਸ਼ਤੇ ਬਣਾਉਣ ਤੋਂ ਹੀ ਡਰ ਲੱਗਣ ਲੱਗ ਪੈਂਦਾ।
ਕੁਝ ਕੁ ਰਿਸ਼ਤੇ ਹੁੰਦੇ ਜਿਵੇਂ ਜਿਵੇਂ ਫਰੈਂਡਸ। ਬਿਲਕੁਲ ਬਿਲਕੁਲ, ਜਿਵੇਂ ਕੋਈ ਬੈਸਟ ਫਰੈਂਡ ਹੁੰਦਾ, ਉਹ ਬੈਕ ਬਾਈਟਿੰਗ ਕਰਦਾ ਵਾ। ਤੇ ਇਹ ਇਹ ਸਟੋਰੀ ਬੇਸਿਕਲੀ ਸਾਰੀ ਇਸ ਬੇਸ ਤੇ ਬਣਾਈ ਗਈ ਆ ਕਿ ਬਾਕੀ ਐਂਡ ਤੇ ਨਾ ਇਹੋ ਹੀ ਆ ਕਿ ਜਿਹੜੇ ਆਪਣੇ ਹੁੰਦੇ ਨਾ ਉਹ ਆਪਣੇ ਹੀ ਹੁੰਦੇ ਆ, ਤੇ ਆਪਾਂ ਪਰਾਇਆਂ ਦੇ ਉੱਤੇ ਯਕੀਨ ਨਹੀਂ ਕਰ ਸਕਦੇ ਅੱਜ ਕੱਲ੍ਹ ਦੇ ਜ਼ਮਾਨੇ 'ਚ। ਪਹਿਲਾਂ ਤੇ ਕਾਫੀ ਜ਼ਿਆਦਾ ਹੁੰਦਾ ਸੀਗਾ ਸਾਂਝ ਵਗੈਰਾ, ਤੇ ਅੱਜ ਕੱਲ੍ਹ ਬਿਲਕੁਲ ਵੀ ਜ਼ਮਾਨਾ ਨਹੀਂ ਹੈ ਕਿਸੇ ਦੇ ਉੱਤੇ ਆਪਾਂ ਬਲਾਈਂਡ ਟਰਸਟ ਕਰੀਏ, ਹਨਾ।
ਮੇਲ ਜੋਲ ਹੁੰਦਾ ਸੀ, ਹਾਂਜੀ। ਬਿਲਕੁਲ ਕਿਰਨ, ਸਹੀ ਗੱਲ ਹੈ। ਜਿਹੜੇ ਆਪਣੇ ਪਰਿਵਾਰ ਦੇ ਚਾਰ ਪੰਜ, ਅੱਜਕੱਲ੍ਹ ਪਰਿਵਾਰ ਹੈਗਾ ਕਿਤੇ ਕਿੰਨਾ ਕੁ ਹੈ ਹਨਾ, ਚਾਰ ਜਾਂ ਪੰਜ ਜਾਂ ਛੇ ਜੀਆਂ ਦਾ ਪਰਿਵਾਰ ਆ।
ਚਾਰ ਜਾਣੇ ਦਾ। ਬਿਲਕੁਲ
ਤੇ ਬਾਕੀ I think ਜੀ ਤੁਸੀਂ ਸਟੋਰੀ ਨੂੰ ਸਮਝੋ, ਮੇਰੇ ਵਿਸ਼ ਮੇਰੇ ਹਿਸਾਬ ਨਾਲ ਕਿ ਕਿਸੇ ਤੇ ਇੰਨਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਜਿਹੜਾ ਕਿ ਮੇਰੀ ਧੀ ਵਿੱਚ ਮੈਂ ਅੰਨਾ ਵਿਸ਼ਵਾਸ ਕੀਤਾ।
ਬਿਲਕੁਲ ਜੀ। ਤੇ ਤੁਸੀਂ ਸਾਰੇ ਜਣੇ ਇਹ ਵੀ ਦੱਸਿਓ ਕਿ ਤੁਹਾਨੂੰ ਆਹ ਵਾਲੀ ਸਟੋਰੀ ਕਿਵੇਂ ਦੀ ਲੱਗੀ, ਤੇ ਅੱਗੇ ਅੱਗੇ ਆਪਾਂ ਹਜੇ ਛੋਟੀ ਛੋਟੀਆਂ ਸਟੋਰੀਆਂ ਲੈ ਕੇ ਆਵਾਂਗੇ, ਫਿਰ ਆਪਾਂ ਵੱਡੀ ਸੀਰੀਜ਼ ਲੈ ਕੇ ਆਵਾਂਗੇ। ਉਦੋਂ ਤੱਕ ਤੁਸੀਂ ਇਹੀ ਵੇਖਦੇ ਰਹੋ। Thank you so much.
Thank you so much.